ਹੁਣੇ-ਹੁਣੇ ਪੰਜਾਬ 'ਚ ਵਾਪਰੀ ਵੱਡੀ ਰੌਂਗਟੇ ਖੜੇ ਕਰਦੀ ਘਟਨਾ।
ਇੱਕ ਹਸਬੈਂਡ ਵਾਈਫ ਜੋ ਰਿਟਸ ਕਾਰ ਦੇ ਵਿੱਚ ਮੌਜੂਦ ਸੀ, ਉਹਦੀ ਮੌਕੇ ਤੇ ਮੌਤ ਹੋ ਗਈ।
ਵਿਆਹ ਤੋਂ ਆ ਰਹੇ ਪਰਿਵਾਰ ਦੀ ਗੱਡੀ ਦੇ ਉੱਡੇ ਪਰਖੱਚੇ।
ਪੰਜ ਲੋਕ ਇਸ ਕਾਰ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੀ ਦੋ ਜਣਿਆਂ ਦੀ ਹਸਬੈਂਡ ਵਾਈਫ ਦੀ ਮੌਕੇ ਤੇ ਮੌਤ ਹੋ ਗਈ। ਤਿੰਨ ਨੂੰ ਸੜਕ ਸੁਰੱਖਿਆ ਫੋਰਸ ਨੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ।
ਪਤੀ ਪਤਨੀ ਦੀ ਮੌਕੇ ਤੇ ਹੀ ਮੌਤ, ਤਿੰਨ ਹੋਰ ਦੀ ਹਾਲਤ ਗੰਭੀਰ।
ਬਾਹਰ ਕੱਢਿਆ ਗਿਆ। ਹਾਲਾਤ ਤੁਸੀਂ ਦੇਖ ਸਕਦੇ ਹੋ ਇਸ ਕਾਰ ਦੇ, ਬਿਲਕੁਲ ਕੱਲਾ ਕੱਲਾ ਪਾਰਟਸ ਤੁਹਾਡੇ ਨਾਲ ਸਾਂਝਾ ਕਰ ਰਿਹਾ। ਬਿਲਕੁਲ ਕਾਰ ਖਤਮ ਹੋ ਚੁੱਕੀ ਹੈ।
ਜੀ ਹਾਂ, ਪੰਜਾਬ 'ਚ ਇੱਕ ਵੱਡੀ ਘਟਨਾ ਵਾਪਰੀ ਹੈ। ਇੱਕ ਦਰਦਨਾਕ ਸੜਕ ਹਾਦਸਾ ਹੋਇਆ, ਇੱਕ ਪਤੀ ਪਤਨੀ ਦੀ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਵਿਆਹ ਤੋਂ ਆ ਰਹੇ ਇੱਕ ਪਰਿਵਾਰ ਦੀ ਗੱਡੀ ਤੇ ਟਰਾਲੇ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ ਤੇ ਇਸ ਹਾਦਸੇ 'ਚ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ, ਜਿਸ ਕਾਰਨ ਗੱਡੀ 'ਚ ਮੌਜੂਦ ਪਤੀ ਪਤਨੀ ਦੀ ਮੌਤ ਹੋ ਚੁੱਕੀ ਹੈ, ਜਦਕਿ ਗੱਡੀ 'ਚ ਮੌਜੂਦ ਤਿੰਨ ਹੋਰ ਲੋਕਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚ ਸੜਕ ਸੁਰੱਖਿਆ ਫੋਰਸ ਤੇ ਮੁਲਾਜ਼ਮਾਂ ਤੇ ਹੋਰ ਲੋਕਾਂ ਦੀ ਮਦਦ ਨਾਲ ਹਸਪਤਾਲ ਪਹੁੰਚਾਇਆ ਗਿਆ ਹੈ। ਜਾਣਕਾਰੀ ਮੁਤਾਬਕ ਦਰਦਨਾਕ ਇਹ ਹਾਦਸਾ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਵਾਪਰਿਆ, ਜਿੱਥੇ ਇੱਕ ਵਿਆਹ ਸਮਾਗਮ ਤੋਂ ਆ ਰਿਹਾ ਪਰਿਵਾਰ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਚੁੱਕਿਆ ਹੈ।
ਸਾਲ jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ। ਮੈਂ ਹਾਂ ਆਦਰਸ਼ ਜੋਸਨ, ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਅਮੀਰ ਖਾਸ ਦੇ ਨੇੜੇ, ਜਿੱਥੇ ਦੁੱਖ ਭਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੱਕ ਟਰੱਕ ਤੇ ਰਿਟਸ ਗੱਡੀ ਦੀ ਜ਼ਬਰਦਸਤ ਟੱਕਰ ਹੋਈ ਹੈ। ਰਿਟਸ ਕਾਰ ਵਾਲਾ ਪਰਿਵਾਰ ਫਿਰੋਜ਼ਪੁਰ ਤੋਂ ਵਿਆਹ ਸਮਾਗਮ ਤੋਂ ਵਾਪਸ ਪਰਤ ਰਿਹਾ ਸੀ ਤਾਂ ਮਿੰਟਾਂ ਦੇ ਵਿੱਚ ਖੁਸ਼ੀਆਂ ਗਮਾਂ ਦੇ ਵਿੱਚ ਤਬਦੀਲ ਹੋ ਗਿਆ। ਇੱਕ ਹਸਬੈਂਡ ਵਾਈਫ ਜੋ ਰਿਟਸ ਕਾਰ ਦੇ ਵਿੱਚ ਮੌਜੂਦ ਸੀ, ਉਹਦੀ ਮੌਕੇ ਤੇ ਮੌਤ ਹੋ ਗਈ। ਪੰਜ ਲੋਕ ਇਸ ਕਾਰ ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੀ ਦੋ ਜਣਿਆਂ ਦੀ ਹਸਬੈਂਡ ਵਾਈਫ ਦੀ ਮੌਕੇ ਤੇ ਮੌਤ ਹੋ ਗਈ। ਤਿੰਨ ਨੂੰ ਸੜਕ ਸੁਰੱਖਿਆ ਫੋਰਸ ਨੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ। ਹਾਲਤ ਉਹਨਾਂ ਦੀ ਕਾਫੀ ਸੀਰੀਅਸ ਦੱਸੀ ਜਾ ਰਹੀ ਹੈ। ਤਾਂ ਟਰੱਕ ਵਾਲੇ ਵੀਰਾਂ ਨੇ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ। ਇਨਸਾਨੀਅਤ ਕਿਤੇ ਨਾ ਕਿਤੇ ਬਿਲਕੁਲ ਇੱਥੇ ਜਿੰਦਾ ਨਜ਼ਰ ਆਈ ਹੈ। ਉਹਨਾਂ ਨੂੰ ਲੋਕਾਂ ਨੇ ਕਿਹਾ ਵੀ ਭਾਈ ਤੁਸੀਂ ਭੱਜ ਜਾਓ, ਕਹਿੰਦੇ ਭਾਈ ਸਾਡਾ ਕਸੂਰ ਹੀ ਹੈ ਨਹੀਂ। ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਟਰੱਕ ਵਾਲੇ ਵੀਰਾਂ ਨੇ। ਉਹਨਾਂ ਨੂੰ ਆਪ ਦੇ ਟਰੱਕ ਰੋਕ ਕੇ ਜਦੋਂ ਟੱਕਰ ਹੋਈ ਤਾਂ ਉਹਨਾਂ ਨੂੰ ਸੜਕ ਕਾਰ ਦੇ ਵਿੱਚੋਂ ਕੱਢਿਆ ਗਿਆ, ਤਾਂ ਨਾਲ ਲੋਕਾਂ ਦੇ ਸਹਿਯੋਗ ਨਾਲ ਉਹਨਾਂ ਨੂੰ ਇਸ ਕਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ। ਹਾਲਾਤ ਤੁਸੀਂ ਦੇਖ ਸਕਦੇ ਹੋ ਇਸ ਕਾਰ ਦੇ, ਬਿਲਕੁਲ ਕੱਲਾ ਕੱਲਾ ਪਾਰਟਸ ਤੁਹਾਡੇ ਨਾਲ ਸਾਂਝਾ ਕਰ ਰਿਹਾ। ਬਿਲਕੁਲ ਕਾਰ ਖਤਮ ਹੋ ਚੁੱਕੀ ਹੈ। ਉਹ ਟਰੱਕ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਜੋ ਕਾਰ ਹੈ, ਪਰਿਵਾਰ ਪਿੰਡ ਮਹਾਲਮ ਦਾ, ਜਲਾਲਾਬਾਦ ਦੇ ਨਾਲ ਪਿੰਡ ਹੈ ਚੱਕ ਬਲੋਚਾ ਮਹਾਲਮ ਦਾ ਹੈ। ਉਸ ਜਿਸ ਪਰਿਵਾਰ ਦੀ ਐਡੀਟਰਸ ਕਾਰ ਹੈ ਜੋ ਫਿਰੋਜ਼ਪੁਰ ਸ਼ਹਿਰ ਤੋਂ ਵਾਪਸ ਆਪਣੇ ਘਰ ਜਲਾਲਾਬਾਦ ਪਿੰਡ ਮਹਾਲਮ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਮੀਰ ਖਾਸ ਦੇ ਨੇੜੇ ਰੋਡ ਐਕਸੀਡੈਂਟ ਹਾਦਸਾ ਵਾਪਰਿਆ, ਜਿਸ ਨਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਰਿਸ਼ਤੇਦਾਰ ਇੱਥੇ ਮੌਜੂਦ ਨੇ, ਪੁਲਿਸ ਪ੍ਰਸ਼ਾਸਨ ਮੌਜੂਦ ਹੈ, ਉਹਨਾਂ ਨਾਲ।
ਤੇ ਪੰਜ ਲੋਕ ਸੀਗੇ ਜੀ ਇਹਦੇ ਵਿੱਚ?
ਹਾਂਜੀ, ਪੰਜ ਲੋਕ ਸੀ, ਇੱਕ ਸਟੇਬਲ ਹੈ ਜੀ।
ਇੱਕ ਸਟੇਬਲ ਹੈ ਜੀ।
ਫੈਮਿਲੀ ਸੀ ਪੂਰੀ।
ਪਤਾ ਨਹੀਂ ਚੱਲਿਆ, ਅਸੀਂ ਵੀ ਉੱਥੇ ਮੈਰਿਜ ਤੇ ਗਏ ਸੀ, ਸਾਨੂੰ ਫੋਨ ਗਿਆ।
ਅੱਛਾ, ਇਹ ਵਿਆਹ ਤੋਂ ਆ ਰਹੇ ਸੀ?
ਹਾਂਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜਲਾਲਾਬਾਦ।
ਜਲਾਲਾਬਾਦ। ਇਹ ਮਾਲਮ ਪਿੰਡ ਦੱਸਿਆ ਜਾ ਰਿਹਾ ਪਿੱਛਾ। ਅੱਛਾ, ਤੇ ਇਹ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਚਿਸ਼ਤੀਆਂ ਦੇ ਲਾਗੇ ਹੀ ਹੈ।
ਆ ਅਮੀਰ ਖਾ ਅਮੀਰ ਖਾਸ ਲੱਗੇ। ਤੁਹਾਡੇ ਕੀ ਲੱਗਦੇ ਨੇ ਰਿਸ਼ਤੇ ਵਜੋਂ?
ਮੇਰੇ ਬ੍ਰਦਰ ਤੇ ਭਾਬੀ।
ਅੱਛਾ, ਕਿੰਨੇ ਜਣੇ ਦੀ ਅ, ਮੌਤ ਹੋਈ ਆ?
ਦੋ ਜਣੇ।
ਦੋ ਜਣੇ। ਜਿਹੜੇ ਬੱਚੇ ਸੀ ਨਾਲ?
ਉਹਨਾਂ ਨੂੰ ਸੱਟਾਂ ਲੱਗੀਆਂ।
ਸੱਟਾਂ ਲੱਗੀਆਂ। ਮਾਤਾ ਵੀ ਸੀ ਇਹਨਾਂ ਦੇ ਤੁਹਾਡੇ?
ਮੇਰੇ ਮੰਮੀ ਉਹਨਾਂ ਦੇ ਸੱਟਾਂ ਲੱਗੀਆਂ।
ਜਾਣਕਾਰੀ ਮੁਤਾਬਕ ਇਸ ਦਰਦਨਾਕ ਸੜਕ ਹਾਦਸੇ ਦਾ ਇਹ ਪਰਿਵਾਰ ਪਿੰਡ ਮਹਾਲਮ ਦਾ ਰਹਿਣ ਵਾਲਾ ਹੈ ਤੇ ਇਹ ਪਰਿਵਾਰ ਵਿਆਹ ਸਮਾਗਮ ਤੋਂ ਖੁਸ਼ੀ-ਖੁਸ਼ੀ ਆਪਣੇ ਘਰ ਜਾ ਰਿਹਾ ਸੀ ਤੇ ਰਸਤੇ 'ਚ ਅਜਿਹੀ ਘਟਨਾ ਵਾਪਰੀ ਕਿ ਸਾਰੀਆਂ ਖੁਸ਼ੀਆਂ ਚਾਅ ਗਮੀ 'ਚ ਤਬਦੀਲ ਹੋ ਗਈਆਂ। ਹੱਸਦੇ ਵਸਦੇ ਇਸ ਘਰ 'ਚ ਸੱਥਰ ਵਿਛ ਚੁੱਕੇ ਨੇ, ਘਰ ਪੂਰੀ ਤਰ੍ਹਾਂ ਨਾਲ ਤਬਾਹ ਹੋ ਚੁੱਕਿਆ ਹੈ।
ਕਿੱਥੋਂ ਦੇ ਸੀ ਤੇ ਕਿੱਥੇ ਚੱਲੇ?
ਕਾਰ ਤੇ ਮਹਾਲਮ ਪਿੰਡ ਦੇ ਦੱਸ ਰਹੇ ਨੇ ਜੀ।
ਮਹਾਲਮ ਪਿੰਡ ਦੇ ਚੱਲੇ ਸੀ ਕਿਤੇ?
ਹਾਂਜੀ, ਚੱਲੇ ਸੀ ਕਿਤੇ ਵਿਆਹ ਫੰਕਸ਼ਨ ਤੋਂ ਆ ਰਹੇ ਸੀ ਫਿਰੋਜ਼ਪੁਰ ਤੇ, ਤੇ ਬਾਕੀ ਫਿਰ ਟ੍ਰੈਫਿਕ ਮੇਨਟੇਨ ਕਰਕੇ ਤੇ ਉੱਥੇ ਅਟੈਕ ਕਰ
ਅੱਛਾ ਜੀ। ਜੀ, ਟੋਟਲ ਕਿੰਨੇ ਅ, ਸਵਾਰ ਸੀ ਕਾਰ?
ਕਾਰ ਦੇ ਪੰਜ ਸਵਾਰ ਦੱਸ ਰਹੇ।
ਅ, ਦੋ ਦੀ ਡੈਥ ਹੋਈ ਹੈ।
ਦੋ ਦੀ ਡੈਥ।
ਪੰਜਾਬ 'ਚ ਵਾਪਰੀ ਇਸ ਰੌਂਗਟੇ ਖੜੇ ਕਰਦੀ ਘਟਨਾ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਇਸ ਮੰਦਭਾਗੇ ਹਾਦਸੇ ਤੇ ਦੁੱਖ ਜਤਾਇਆ ਜਾ ਰਿਹਾ ਹੈ। ਆਖਰ ਇਹ ਘਟਨਾ ਕਿਵੇਂ ਵਾਪਰੀ ਹੈ, ਕਿਸ ਦੀ ਗਲਤੀ ਕਾਰਨ ਇੰਨੀ ਵੱਡੀ ਘਟਨਾ ਵਾਪਰੀ ਹੈ, ਅਜੇ ਕੁਝ ਵੀ ਸਾਹਮਣੇ ਨਹੀਂ ਆ ਸਕਿਆ, ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ, ਇਸ ਹਾਦਸੇ ਨੇ ਹਰ ਇੱਕ ਨੂੰ ਸੁੰਨ ਕਰਕੇ ਰੱਖ ਦਿੱਤਾ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।